ਤਾਂ ਮੈਂ ਅਰਕਾਂ ਜੀ ਗਿਆ ਇਹ ਸਾਲ ਤੋਂ ਗਿਆ ਕਰੂੰਗਾ ਇਹਨੂੰ। ਹਾਂ ਜੀ। ਉਹਰੇ ਘਾਂਟੇ ਸਾਲ ਤੋਂ। ਹਾਂ। ਕਿੰਨੇ ਪੈਸੇ ਲੱਗੇ ਸੀ ਉੱਪਰ? ਵਾਹ 50 ਕਨ ਉੱਪਰ ਹੀ ਗਿਆ ਇਹ ਹੁੰਦਾ ਕਰੇ। ਹਾਂ। ਅਡੀ ਉਹਨਾਂ ਦਾ ਕਦੋਂ ਦੀ ਗੱਲ ਹੋਈ ਹੈ? ਅਣੀ ਗੱਲ ਨੂੰ ਇਹ ਮਹੀਨਾ ਹੋ ਗਿਆ ਗੱਲ ਨੂੰ। ਮਹੀਨਾ ਹੋ ਗਿਆ ਜਦੋਂ ਕੀ ਕਹਿੰਦਾ ਮੈਨੂੰ ਪੁਲਿਸ ਨੇ ਪੜਦੇ ਨੇ ਕੀ ਆ? ਹਾਂ ਜੀ ਜਦੋਂ ਨਹੀਂ ਉਹਦੇ ਨਾਲ ਤਾਂ ਨਹੀਂ ਹੋਈ ਇਦਾਂ ਨੂੰ ਸੁਣਨ ਚਾਹ ਤੈਨੂੰ ਪੁਲਿਸ। ਤੇ ਆ ਤਾ ਨੂੰ ਕਹਿੰਦਾ ਸੀ। ਹਾਂ ਜੀ। ਹਨ ਉਹਨੂੰ ਇੰਦੇ ਦੱਸਿਆ ਉਹਦੀ ਗੱਲ ਨਹੀਂ ਹੁੰਦਾ ਹੋਈ ਇਹ ਕਿੰਨੇ ਭਰਾ ਨੇ ਕਰ ਦਿੱਤੇ ਨੇ ਇੱਕ ਭਰਾ ਆ ਦੋ ਭੈਣਾ ਹੈ ਹਾਂਜੀ ਇਹ ਕਿੰਨੇ ਪੈਸੇ ਲਾਏ ਛੋਟੇ ਜਿਹੇ ਇਹ 50 ਰੁਪਏ ਨੁੱਪਣ ਗਏ ਪੈਨੋ ਤਾਂ ਇੰਦੇ ਕੁਝ ਪੈਣੀ ਵੇਚੀ ਕੁਝ ਫੜਫੜਾ ਕੇ ਕਰ ਜਾ ਗੁੰਜਾ ਚੁੱਕ ਕੇ ਤੇ ਫਿਰ ਬਣਾਇਆ ਅਰ ਚ ਗਰੀਬੀ ਤਾਂ ਕੋਈ ਆਮਦਨ ਕੋਈ ਹੈ ਨਹੀਂ ਕੋਈ ਸ਼ੇ ਨਹੀਂ ਹਾਂ ਜੀ ਡਾਡੀ ਇਹਨਾਂ ਦੇ ਦਿਪਹਿਰ ਨੂੰ ਦਾਤ ਹੋ ਗਈ। ਨਾ ਚੋਈ। ਨਾ ਜੀ। ਉਹਨਾਂ ਬੰਨਾਂ ਫੇਰ ਇੰਦੇ ਛੋਟੇ ਹੀ ਨੇ ਬਾੜੇ ਪੂਨੇ ਚਲੋ। ਟਾਈਮ ਪਾਸ ਕੀਤਾ ਤਾਂ ਹੋਣਾ ਗੈਸੇ ਬਾਹਰ ਵੀ ਚਲੋ ਬਾਹਰ ਜਾਣਾ ਚਲੋ ਭੈਣਾਂ ਦੇ ਵਿਆਹ ਵੀ ਕਰਨੇ। ਤੇ ਨਹੀਂ ਉਹ ਗੱਲ ਬਣੀ ਫੇਰ ਉਧਰ ਹੁਣ ਵਾਪਸ ਜਿਉਣਾ ਭੇਜਦਾ। ਘਰ ਦੀ ਹਾਲ ਤੇ ਮਾੜੀ ਹੈ। ਨੇ ਕਰੂਗਾ ਕਹਿੰਦਾ ਵੀ ਬਣਾਵਾਂਗੇ ਫਿਰ ਬਾਅਦ ਚ ਨਾਲ ਪਹਿਣਾ ਵਿਆਹ ਕਰਾਂਗੇ ਇਸ ਕਰਕੇ ਗਿਆ ਹੀ ਤੇ ਨਹੀਂ ਗੱਲ ਬਣੀ ਉਹਨਾਂ ਵਾਪਸ ਵੀ ਆਈ ਤਾਂ ਤੁਹਾਨੂੰ ਮੇਰੇ ਬਾਰੇ ਕਿਹੋ ਜਿਹਾ ਲੱਗਾ ਤੁਹਾਨੂੰ ਸਾਨੂੰ ਤੇ ਅੱਜ ਹੀ ਪਤਾ ਲੱਗਾ ਜੀ ਕਾਂ ਦਾ ਕਈ ਸਾਨੂੰ ਕਹਿੰਦੇ ਵੀ ਆਉਣ ਜਾ ਵਾਪਸ ਪਰ ਸਾਨੂੰ ਨਹੀਂ ਪਤਾ ਅੱਜ ਪਤਾ ਲੱਗਾ ਕਿੰਨਾ ਪੜਿਆ ਹੈ 12 ਪੜਿਆ ਹੈ ਉਹ ਇਹ ਤੋਂ ਕਿੱਥੇ ਰਹਿੰਦੇ ਜੀ ਇਹਨਾਂ ਦੇ ਤਾਈ ਬਣੀ ਹਾਂਜੀ ਇੱਕ ਜੀ ਕਹਾਂਗੇ ਦੋ ਚ ਭੇਜਿਆ ਉਹਨਾਂ ਨੇ ਦੋ ਚ ਭੇਜ ਕੇ ਜਦੋਂ ਉਹਨ ਕੀ ਫੇਰ ਰਾਜ ਉਪਰ ਖਰਾਬ ਕੀਤਾ ਰਾਜ ਭਾਵ ਚੰਗਾ ਕਦੀ ਕਿਤੇ ਕਦੀ ਜੰਗਲਾ ਰਹੀ ਗਏ ਫਿਰ ਕਿੰਨਾ ਟਾਈਮ ਹੋ ਗਿਆ ਨੂੰ ਉੱਥੇ ਅਮਰੀਕਾ ਪਹੁੰਚੇ ਉਹ 7 ਤਰੀਕ ਨੂੰ ਉਪਰ ਆਏ ਇੱਕ ਦੋ ਦਾ ਤੁਰਿਆ ਆਏ ਹਾਂ ਸਾਲ ਹੋ ਗਿਆ ਹਾਂਜੀ ਹਾਂਜੀ ਸਾਲ ਕੋਈ ਚੱਲਿਆ ਜੀ ਸਾਲ ਦਾ ਤੁਰਿਆ ਇੱਥੋਂ ਹਾਂਜੀ ਹਾਂ ਨਹੀਂ ਕਿਤੇ ਕਦੀ ਹਾਂਜੀ ਹਾਂਜੀ ਰਹੀ ਹਨ ਵੀ ਕੋਈ ਜੇ ਨੌਕਰੀ ਮਿਲ ਜੇ ਕੋ ਬੱਚੇ ਨੂੰ ਚਾਹੀ ਕੋਈ ਪਹਿਪੂ ਜਿਹੜੇ ਨੂੰ ਆਪਸ ਗੱਲ ਕਰਨ ਗੁਰਪਿੰਦਰ ਕੌਰ ਕੀ ਲੱਗਦਾ ਵੀ ਗੁਰਪਿੰਦਰ ਨੂੰ ਮੇਰਾ ਗੁਰਜਿੰਦਰ ਭਰਾ ਸੀਗਾ ਹਾਂਜੀ ਹਾਂਜੀ ਇਹ ਦੁੱਧ ਦਾ ਗਿਆ ਬਾਤ ਕਿ ਇਹਨੂੰ ਸਾਲ ਹੋ ਚੱਲਿਆ ਜੇ ਰਸਤੇ 'ਚ ਪਟਕਦਾ ਰਿਆ ਜੰਟਾ ਨੇ ਕਿਹਾ ਵੀ ਇੱਕ ਨੰਬਰ 'ਚ ਭੇਜਾਂਗੇ ਪਰ ਉਹਨਾਂ ਨੇ ਦੋ ਨੰਬਰ 'ਚ ਭੇਜਿਆ ਤੇ ਰਸਤੇ 'ਚ ਸਾਲ ਲੱਗ ਗਿਆ ਇਹਨੂੰ ਅਸੀਂ ਸੋਚਿਆ ਵੀ ਚਲੋ ਜਾਊਗਾ ਕਮਾਈ ਕਰੂਗਾ ਘਰ ਦੇ ਹਾਲਾਤ ਵਧੀਆ ਹੋ ਜੂਗੇ ਪਰ ਹੁਣ ਪਤਾ ਲੱਗਿਆ ਵੀ ਉਹ ਵਾਪਸ ਹੀ ਆ ਰਿਹਾ ਹਾਂਜੀ ਨਾ ਕੈਮੋ ਗਿਆ ਨਾ ਢੜੀ ਗੱਲ ਹੋਈ ਹੁਣ ਸਾਨੂੰ ਤੇ ਮਹੀਨਾ ਕੋ ਹੋਈ ਚੱਲਿਆ ਗੱਲ ਹੋਈ ਉਹਦੇ ਨਾਲ ਉਸ ਤੋਂ ਬਾਅਦ ਕੋਈ ਗੱਲ ਨਹੀਂ ਨਹੀਂ ਕੋਈ ਗੱਲ ਨਹੀਂ ਹੋਈ ਅੱਜ ਜਿਹੜੇ ਮਲਕੀ ਜੀਰੋ ਤੁਹਾਨੂੰ ਪਤਾ ਲੱਗਿਆ ਕਿਸ ਤਰ੍ਹਾਂ ਲੱਗਾ ਜੀ ਉਹ ਇਦਾਂ ਹੀ ਇਨਕਵਾਰੀ ਵਾਲੇ ਕੋਈ ਆਏ ਹੀ ਹੋਰ ਕਹਿੰਦੇ ਵੀ ਵਾਪਸ ਆ ਰਿਹਾ ਤੁਹਾਡਾ ਬੇਟਾ ਇੱਥੇ ਇੱਥੇ ਫਿਰ ਕਿਤਰਾ ਮੰਨਦੇ ਵਿੱਚ ਕਿਤਰਾ ਕੀ ਕੀ ਵਾਲੇ ਉਹ ਕਿਹਾਲ ਤੇ ਇਹੀ ਅੱবি ਚਲੋ ਘਰ ਦੀ ਹਾਲਤ ਮਾੜੀ ਜੀ ਹੁਣ ਕੁਛ ਸਰਕਾਰ ਸਾਡਾ ਵਧੀਆ ਕਰੇ ਚਲੋ ਜਿਹੜਾ ਪੈਹਾ ਤੇਲਾ ਲੱਗਾ ਵਾਪਸ ਕਰੇ ਸਾਡਾ ਨੇ ਪੈਣ ਭਰਾ ਜੀ ਤਿੰਨ ਪੈਣ ਭਰਾ ਦੋ ਪੈਣਾ ਤੇ ਇੱਕ ਭਰਾ ਹੈ ਤਿੰਨੇ ਜਿਵੇਂ ਉਹ ਨਾਲ ਜੀ ਇਹ ਡੈਡੀ ਪਟੇ ਦੀ ਰੈਟ ਨਹੀਂ ਹਾਂਜੀ ਉਹ 2009 ਚ ਡੈਥ ਆਈ ਜੀ 2009 ਵਿੱਚ ਡੈਥ ਆਈ ਉਹਨਾਂ ਦੀ ਹਾਂਜੀ ਛੋਟੇ ਹੀ ਉਹ ਤਾਂ ਸੀ ਇਹ ਫਿਰ ਕਿਸ ਤਰ੍ਹਾਂ ਗਏ ਕਿ ਧਾਵਨਾ ਭੀਜੇ ਕਿੰਨੇ ਪੈਸੇ ਲੱਗੇ ਲੱਗੇ ਸਾਡੇ 50 ਲੱਖ ਰੁਪਏ ਲੱਗ ਗਿਆ ਜੇ ਜਿਹੜੀ ਥੋੜੀ ਬਹੁਤੀ ਜ਼ਮੀਨ ਨਹੀਂ ਉਹ ਵੇਚ ਦਿੱਤੀ ਜੇ ਕੁਝ ਕਰਜ਼ਾ ਚੁੱਕਿਆ ਇਧਰ ਉਧਰ ਫੜ ਕੇ ਤੇ ਪੈਸੇ ਕੀਤੇ ਚਾਚੇ ਦਾ ਬੇਟਾ ਸਾਡਾ ਛੋਟੇ ਦਾ ਹਾਂਜੀ ਕਦੋਂ ਕਦੋਂ ਗਿਆ ਇਹਨੂੰ ਸਾਲ ਹੋ ਗਿਆ ਜੇ ਗਿਆ ਇਹਨੂੰ ਅਸੋ ਹਾਂਜੀ ਤੇ ਮਤਲਬ ਕਿ ਕਿਤਰਾ ਕਦੋਂ ਪਤਾ ਲੱਗਾ ਤੁਹਾਨੂੰ ਇਹਦੇ ਬਾਰੇ ਕਿਤਰਾ ਵੇਖਿਆ ਤੁਹਾਨੂੰ ਕਿ ਜਿਹੜੇ ਤੁਹਾਡੇ ਚਾਚੇ ਦਾ ਬੇਟਾ ਵਾ ਹਾਂਜੀ ਇਹ ਉਹਦੇ ਘਰ ਦੇ ਹਾਲਾਤ ਨੇ ਕਿਤਰਾ ਦੇ ਘਰ ਦੇ ਹਾਲਾਤ ਵੇਖ ਲਓ ਤੁਸੀਂ ਇਤਰਾ ਦੇ ਮਾੜੇ ਆ ਮਾਂ ਨੇ ਵਿਚਾਰੀ ਨੇ ਪਾਲੇ ਔਖੇ ਸੌਖੇ ਉਹਨਾਂ ਆਖਿਆ ਵੀ ਚੱਲ ਉਹ ਮੁੰਡਾ ਮਗਰ ਜੰਟ ਨੇ ਲਾ ਲਿਆ ਉਹਨੇ ਆਖਿਆ ਵੀ ਮੈਂ ਤੁਹਾਨੂੰ ਇੱਕ ਨੰਬਰ 'ਚ ਕੱਲੂ ਤੇ ਜਾੜ ਪਿਚਾੜ ਕੇ ਉਹਨੇ ਰਾਹ 'ਚ ਰੱਖਿਆ ਕਈ ਚਿਰ ਸਾਲ ਹੋ ਗਿਆ ਣ ਠੱਕੇ ਢੋੜੇ ਖਾਂਡਿਆ ਵਿਚਾਰਾ ਤੇ ਜਹਾਰ ਕੇ ਨੰਗਿਆ ਨੰਗਿਆ ਤੋਂ ਅੰਦਰ ਪੁਲਿਸ ਦੇ ਕਾਬੂ ਆ ਗਿਆ ਉਹਨਾਂ ਰਿਪੋਰਟ ਕਰਕੇ ਇਹਨੂੰ ਭੇਜਤਾ ਹਾਂਜੀ ਇਹ ਹੁਣ ਵਿਚਾਰੇ ਇੱਕ ਤੇ ਰਹਿੰਦੇ ਨੇ ਤੁਹਾਡੀ ਚਾਚੀ ਜਾਂ ਇਹ ਸਾਡੇ ਵਾਲੀ ਰਹਿੰਦੇ ਚਾਚਿਆਂ ਤਾਂ ਆਲੀ ਰਹਿੰਦੇ ਵਿਚਾਰੇ ਉਹਦੇ ਜਦੋਂ ਚਲ ਗਿਆ ਤੇ ਸਾਡੇ ਵਾਲੀ ਰਹਿੰਦੇ ਨੇ ਮੁੜ ਕੇ ਹਾਂਜੀ ਕਿੰਨੀਆਂ ਕੋ ਫੈਸ਼ਨ ਪਹਿਣਾ ਦਿਆਂਦਾ ਵਿਆਹ ਕਰੂ ਪਿਓ ਸਿਰ ਤੇ ਨਹੀਂ ਵਿਚਾਰਿਆਂ ਗਰੀਬੀ ਵੇਖੀ ਆ ਵੀ ਭੈਣਾਂ ਦੇ ਵਿਆਹ ਕਰਾਂਗੇ ਚਲੋ ਘਰ ਬਾਹਰ ਬਣਾਵਾਂਗੇ ਕਈ ਫੈਸ਼ਨ ਵਿਚਾਰੇ ਵੇਖੀਆਂ ਸੀ ਪਰ ਇਹ ਰਾਬਰ ਨੂੰ ਜੋ ਮਜ਼ਦੂਰ ਸੀ ਗਲਤ ਆ ਜੀ ਅਹੀਂ ਤੇ ਹੋ ਕਹਿਣਾ ਚਾਹੁੰਦੇ ਆ ਕਿ ਚਲੋ ਕੋਈ ਨੌਕਰੀ ਨਾ ਕਰੀ ਮਿਲੇ ਸਰਕਾਰੀ ਕੋ ਸਰਕਾਰ ਮਹਤ ਕਰੇ ਵਿਚਾਰਿਆਂ ਦੀ ਕੋਈ ਇਹਨਾਂ ਦਾ ਚੱਲੇ ਤੋਰਾ ਫੁਰਕਰ ਵਟੀ ਪਾਣੀ ਤੇ ਕੁਝ ਜਾਨਾਂ ਦੇ ਪੈਸੇ ਵਾਪਸ ਕੀਤੇ ਜਾਣ ਸਰਕਾਰ ਨੂੰ ਆਹ ਵੇਖ ਕੇ ਵੀ ਨੇ ਪੈਸੇ ਵੀ ਲਾ ਲਿਆ ਕੀ ਵਿਚਾਰੇ ਹੁਣ ਕਰਨਗੇ ਇਹਨਾਂ ਦਾ ਸਾਰਾ ਨਹੀਂ ਕੋਈ ਹੈਗਾ ਇਹੋ ਹੈ ਮੁੰਡਾ ਈ